ਅਭਿਸ਼ੇਕ ਅੱਤੇ।
ਕਿਹੜਾ ਡਿਪਾਰਟਮੈਂਟ ਹੈ ਜੀ?
Mining department.
ਇਹ ਪੁਲ ਨੂੰ ਜਿਹੜਾ ਬੰਦ ਕੀਤਾ ਗਿਆ, ਕੀ ਕਾਰਨ ਹੈ?
ਸਰ, ਐਕਚੁਅਲੀ ਕੀ ਹੋ ਰਿਹਾ ਸੀਗਾ ਕਿ ਜਿਹੜਾ ਇਹਦਾ ਕੰਡੀਸ਼ਨ ਹੈ ਨਾ ਪੁਲ ਦੀ, ਪਿਛਲੇ ਇੱਕ ਦੋ ਦਿਨ ਤੋਂ ਜ਼ਿਆਦਾ ਹੀ ਕੁਝ ਖਰਾਬ ਹੋ ਗਈ ਸੀਗੀ। ਲੋਕਲ ਗੱਡੀਆਂ ਜਿਹੜੀ ਜਾ ਰਹੀਆਂ ਆ ਰਹੀਆਂ ਹੈਗੀਆਂ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਸੀਗੀ, ਕਿਉਂਕਿ ਹੁਣ ਇੱਕ ਸਾਈਡ ਤੋਂ ਕੀ ਹੋ ਗਿਆ ਕਿ ਪੁਲ ਹੀ ਟੁੱਟਣ ਲੱਗ ਪਿਆ ਹੈਗਾ। ਤੇ ਹੁਣ ਉਹਦੀ ਉਸ ਚੱਕਰ 'ਚ ਕੀ ਆ, ਆਪਾਂ ਪੁਲ ਨੂੰ ਥੋੜ੍ਹਾ ਜਿਹਾ ਬੰਦ ਕਰਵਾਤਾ ਤੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰਤਾ ਕਿ ਅੱਗੇ ਸਟੈਪ ਲਓ।
ਸਰ, ਜਿਸ ਤਰ੍ਹਾਂ ਦੇਖਿਆ ਕਿ ਇੱਥੋਂ ਹੈਵੀ ਗੱਡੀਆਂ ਜਿਹੜੀਆਂ ਲੋਡਡ ਗੱਡੀਆਂ ਨਿਕਲਦੀਆਂ ਕ੍ਰੈਸ਼ਰ ਤੋਂ, ਜਿਹੜੀਆਂ ਕ੍ਰੈਸ਼ਰ ਭਰ ਕੇ ਆਉਂਦੀਆਂ, ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਅਗਰ ਬੰਦ ਨਾ ਹੁੰਦਾ?
ਜੀ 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 ਉਸੀ ਉਸੀ ਕਰਕੇ ਹੀ, ਉਸੀ ਚੀਜ਼ ਨੂੰ ਆਪਾਂ ਬੰਦ ਕਰਨ ਲਈ ਲੋਕਲ ਨੂੰ ਜਾਣ ਦੇਣ ਦੇ ਆ। ਜਿਹੜੇ ਮੋਟਰ ਬਾਈਕਸ ਹੈਗੇ ਆ, ਲਾਈਟ ਵਹੀਕਲਸ ਹੈਗੇ ਆ, ਉਹ ਚੱਲ ਜਾਣਗੇ, ਲੇਕਿਨ ਕੋਈ ਵੀ ਹੈਵੀ ਵਹੀਕਲਸ ਇੱਥੋਂ ਨਹੀਂ ਜਾਏਗਾ।
ਜੇ ਸਰ ਕ੍ਰੈਸ਼ਰ ਹੱਟੀ ਵੱਲੋਂ ਰਸਤਾ ਖੋਲ੍ਹ ਲਿਆ ਜਾਂਦਾ, ਫਿਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਫਿਰ ਆਪਾਂ ਜੋ ਵੀ ਅ, ਉੱਚ ਅਧਿਕਾਰੀਆਂ ਵੱਲੋਂ ਦੱਸਿਆ ਜਾਏਗਾ, ਆਪਾਂ ਉਸ ਹਿਸਾਬ ਨਾਲ ਕਾਰਵਾਈ ਆਰੰਭ ਲਾਂਗੇ।
ਮੇਰਾ ਪਿੰਡ ਬੇੜੀ ਬਜ਼ੁਰਗ ਹੈ ਜੀ।
ਸਰ, ਕਿਹੜਾ ਪੁਲ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤੇ ਪ੍ਰਸ਼ਾਸਨ ਨੇ ਇੱਕ ਬੜਾ ਵਧੀਆ ਕਦਮ ਚੁੱਕਿਆ ਜਿਹੜਾ ਅੱਜ ਮਤਲਬ ਪੁਲ ਬੰਦ ਕੀਤਾ। ਉਹ ਵੀ ਤਾਂ ਬੰਦ ਕੀਤਾ ਇਹਨਾਂ ਨੇ ਕਿਉਂਕਿ ਹੁਣ ਤੇ ਪੁਲ ਤੁਹਾਡੀ ਸਾਹਮਣੇ ਹੈ, ਦਇਨੀਯ ਮਤਲਬ ਹੱਦ ਹੀ ਖਤਮ ਹੋ ਗਈ ਹੈ, ਤੇ ਫਿਰ ਜਾ ਕੇ ਇਹਨਾਂ ਨੇ ਬੰਦ ਕੀਤਾ। ਤੇ ਸਾਨੂੰ ਪ੍ਰੋਟੈਸਟ ਕਰਦੇ ਕਾਫੀ ਟਾਈਮ ਹੋ ਗਿਆ ਸੀਗਾ, ਤੇ ਇਹ ਹੁਣ ਦੇਖ ਲਓ ਤੁਹਾਡੇ ਸਾਹਮਣੇ ਅੱਜ ਚਲੋ ਪ੍ਰਸ਼ਾਸਨ ਨੇ ਬੜਾ ਸੋਹਣਾ ਕੰਮ ਕੀਤਾ ਜਿਹੜਾ ਗੱਡੀਆਂ ਵਾਪਸ ਮੂਵ ਕੀਤੀਆਂ ਨੇ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤਾ। ਅਸੀਂ ਤੇ ਫਿਰ ਵੀ ਲੰਬੇ ਸਮੇਂ ਤੋਂ ਮਤਲਬ ਪ੍ਰੋਟੈਸਟ ਕਰਦੇ ਆ ਰਹੇ ਕਿ ਰੋਡ ਦਾ ਵੀ ਦਇਨੀਯ ਹਾਲਤ ਹੋਈ ਨਹੀਂ ਹੈ, ਜਿੰਨੇ ਜਿੰਨੇ ਭਾਰੀ ਲੋ ਮਤਲਬ ਲੋਡ ਜਾ ਰਹੇ ਨੇ ਇੱਥੋਂ, ਤੇ ਬੜਾ ਹੀ ਨੁਕਸਾਨ ਹੋ ਰਿਹਾ ਸੀਗਾ। ਰਾਤ ਨੂੰ ਤੇ ਹਲਿਆ ਹਲਿਆ ਹੀ ਹੋ ਜਾਂਦੀ ਇੱਥੇ, ਗੱਡੀਆਂ ਦਾ ਪਤਾ ਨਹੀਂ ਲੱਗਦਾ ਕੋਈ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਡੇਢ ਦੋ ਹਜ਼ਾਰ ਗੱਡੀ ਜਿਹੜੀ ਹੈ ਨਾ ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮੱਚੀ ਹੁੰਦੀ ਹੈ। ਡੇਢ ਦੋ ਹਜ਼ਾਰ ਗੱਡੀ ਜਿਹੜੀ ਹੈ ਨਾ ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮੱਚੀ ਹੁੰਦੀ ਹੈ। ਡੇਢ ਦੋ ਹਜ਼ਾਰ ਗੱਡੀ ਜਿਹੜੀ ਹੈ ਨਾ ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮੱਚੀ ਹੁੰਦੀ ਹੈ। ਜਿਹੜਾ ਹੁਣ ਹੋਇਆ ਕੰਮ, ਜਿਹੜਾ ਅੱਜ ਪ੍ਰਸ਼ਾਸਨ ਨੇ ਸਟੈਪ ਚੁੱਕਿਆ, ਇਹੀ ਸਟੈਪ ਜਿਹੜਾ ਨਾ ਇਹ ਪਹਿਲਾਂ ਚੁੱਕਿਆ ਹੁੰਦਾ ਤੇ ਇਹ ਐਡਾ ਵੱਡਾ ਕੰਮ ਨਹੀਂ ਹੋਣਾ। ਇਹ ਹੈ ਕਿ ਚਲੋ ਹਜੇ ਵੀ ਹਾਦਸਾ ਹੋਣ ਤੋਂ ਰੁਕ ਸਕਦਾ। ਤੁਹਾਡੇ ਸਾਹਮਣੇ ਹੀ ਇਹ ਪੁਲ ਦੀ ਤੁਸੀਂ ਕੰਡੀਸ਼ਨ ਦੇਖੀ ਲਈ ਹੋਣੀ ਹੈ। ਬਾਕੀ ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਇਹੀ ਜਿਹੜਾ ਮਤਲਬ ਇਦਾਂ ਹੀ ਬੰਦ ਹੋਣਾ ਹੀ ਚਾਹੀਦਾ ਹੈ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਰਾਤੀ ਕਾਫੀ ਗੱਡੀਆਂ ਜਿਹੜੀਆਂ ਕ੍ਰੈਸ਼ਰ ਦੀਆਂ ਲੋਡ ਹੋ ਕੇ ਜਾਂਦੀਆਂ ਨੇ, ਪੰਜਾਬ ਸਰਕਾਰ ਵੱਲੋਂ ਤਾਂ ਮਾਈਨਿੰਗ ਤੇ ਪਾਬੰਦੀ ਲਗਾ ਦਿੱਤੀ, ਕਿੱਥੋਂ ਜਾਂਦਾ ਹੈ ਮਾਲ?
ਸਰ, ਇਹਦੇ ਬਾਰੇ ਆਪਾਂ ਕੋਈ ਮਤਲਬ ਆਪਣੀ ਵਿਸ਼ੇਸ਼ ਟਿੱਪਣੀ ਨਹੀਂ ਦੇ ਸਕਦੇ, ਕੀ ਹੈਗਾ, ਕਿਉਂ ਜਾ ਰਿਹਾ ਹੈਗਾ, ਮਤਲਬ ਕਿੱਦਾਂ ਜਾ ਰਿਹਾ ਹੈਗਾ, ਇਹ ਤੇ ਪ੍ਰਸ਼ਾਸਨ ਜਾਣਦਾ ਜਾਂ ਕ੍ਰੈਸ਼ਰ ਮਾਈਨਿੰਗ ਜਾਂ ਮਾਈਨਿੰਗ ਮਾਫੀਆ ਜਿਹੜੇ ਨੇ ਉਹ ਜਾਣਦੇ ਹੈਗੇ ਆ। ਸਾਨੂੰ ਤੇ ਪ੍ਰਸ਼ਾਸਨ ਜਾਣਦਾ ਜਾਂ ਕ੍ਰੈਸ਼ਰ ਮਾਈਨਿੰਗ ਜਾਂ ਮਾਈਨਿੰਗ ਮਾਫੀਆ ਜਿਹੜੇ ਨੇ ਉਹ ਜਾਣਦੇ ਹੈਗੇ ਆ। ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ ਸਰ।
ਕੀ ਲੱਗਦਾ ਇਸ ਨਾਲ ਲਗਾਮ ਲੱਗੇਗੀ ਜਿਸ ਤਰ੍ਹਾਂ ਇਹ ਬੰਦ ਹੋ ਗਿਆ?
ਹਾਂ, ਮੇਰੇ ਹਿਸਾਬ ਨਾਲ ਤੇ ਹੁਣ ਲੱਗਣੀ ਚਾਹੀਦੀ ਸਰ।